ਹਾਏ ਹਾਏ, ਆ ਗਈ ਸਿਮਲੇ ਤੋਂ, ਪੂਰਾ 5000 ਖਰਚ ਕੇ ਆਈ ਹਾਂ। ਹਾਂ, ਹਜੇ ਤਾਂ ਨਾ ਤਾਂ ਘੁੱਦੇ ਦੇ ਬਾਪੂ ਨੂੰ ਪਤਾ, ਨਾ ਬੇਬੇ ਨੂੰ ਪਤਾ ਹੈਗਾ। ਘੁੱਦੇ ਦੇ ਬਾਪੂ ਨੂੰ ਤਾਂ ਮੈਨੂੰ ਕੁਛ ਨਹੀਂ ਕਹਿਣਾ, ਆਹ ਬੇਬੇ ਨਾਲ ਨਿਪਟ ਲਾਂ ਪਹਿਲਾਂ ਜਾ ਕੇ। ਬੇਬੇ ਨੂੰ ਦੇਣਾ ਹੁਣ ਹਿਸਾਬ ਕਿਤਾਬ, ਹੁਣ ਪੁੱਛੂਗੀ ਮੈਨੂੰ ਪੈਸੇ। ਜਾਂਦੀ ਹਾਂ ਬੇਬੇ ਦੇ ਕੋਲ। ਬੇਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਧੀਏ, ਆ ਗਈ ਪੁੱਤ?
ਹਾਂ, ਆ ਗਈ ਮੈਂ।
ਅੱਛਾ ਭਾਈ, ਹੋਰ ਠੀਕ ਠਾਕ ਹੈ?
ਹਾਂ, ਕਿੱਥੋਂ ਆਈ ਹਾਂ ਮੈਂ?
ਤੂੰ ਆਈ ਆਂ ਸਿਮਲੇ ਤੋਂ?
ਹਾਂ, ਮੈਂ ਕਿਤੇ ਬੇਬੇ ਭੁੱਲ ਗਈ, ਬੇਬੇ ਨੂੰ ਤਾਂ ਐਂ ਹੋਣਾ ਵੀ ਬਾਹਰਲੇ ਘਰ ਤੋਂ ਆਈ ਹੈ ਪਤਾ ਨਹੀਂ।
ਹਾਂ। ਨਾ। ਨਾ, ਬਾਹਰਲੇ ਘਰ ਮੈਨੂੰ ਪਤਾ ਹੈ ਵੀ ਗਈ ਹੋਈ ਹੈ ਸਿਮਲੇ ਨੂੰ। ਅੱਛਾ ਭਾਈ।
ਹਾਂ।
ਹਾਂ, ਖਰਚਾ ਪਾਣੀ ਕਿੰਨਾ ਕਰਿਆ ਈ, ਕਿੰਨੇ ਕੁ ਖਰਚਿਆ ਈ?
ਖਰਚਾ?
ਹਾਂ।
ਮੈਂ ਖਰਚ ਕੇ ਆਈ ਹਾਂ 500 ਰੁਪਈਆ।
ਅੱਛਾ।
100 ਰੁਪਈਆ ਆਉਣ ਦਾ ਹੋ ਗਿਆ ਮੇਰਾ ਬੇਬੇ।
ਅੱਛਾ।
100 ਰੁਪਈਆ ਮੇਰਾ ਜਾਣ ਦਾ ਹੋ ਗਿਆ।
ਅੱਛਾ।
ਸਿਮਲੇ।
ਹੂੰ।
ਤੇ 100 ਰੁਪਈਆ ਉੱਥੇ ਫਿਰ ਸਾਡਾ ਲੱਗਿਆ ਸੀਗਾ ਵੀ ਕਿਰਾਇਆ ਸਮਝ ਲੈ ਵੀ ਜਿੱਥੇ ਅਸੀਂ ਰਹੇ ਸੀ।
ਰਹੇ ਤੇ ਆ।
ਆਹੋ, ਕੁਛ ਸਾਡਾ ਮੇਰਾ ਸਮਝ ਲੈ ਮਤਲਬ ਕਿ ਖਾ ਪੀ ਲਿਆ ਮੈਂ ਇੱਧਰ ਉੱਧਰ ਬਸ ਕੁਛ।
ਹਾਂ। ਨਾ ਕੁੜੇ, ਇੰਨੇ ਪੈਸੇ ਖਰਚੇ ਹੀ, ਅਸੀਂ ਤਾਂ ਕਦੇ ਚਾਰ ਆਨੇ ਤੇ ਖਰਚੇ।
ਲੈ।
ਹਾਂ, ਅਸੀਂ ਨਹੀਂ ਖਰਚੇ ਕੀਤੇ ਕਦੇ।
ਬੇਬੇ, ਹੁਣ ਤਾਂ ਖਰਚੇ ਹੋ ਜਾਂਦੇ ਨੇ ਅੱਜ ਕੱਲ੍ਹ ਤਾਂ।
ਹੁਣ ਖਰਚੇ ਹੁੰਦੇ ਨੇ ਜਾਂ ਤੁਹਾਡੇ ਵਰਗੀਆਂ ਬਾਹਰ ਜਾਂਦੀਆਂ ਨੇ, ਆਪੇ ਖਰਚੇ ਹੋਣੇ ਨੇ। ਅਸੀਂ ਤਾਂ ਕਦੇ ਘਰੋਂ ਤੇ ਨਿਕਲੀਆਂ, ਘਰ ਮਿਹਨਤੀ ਲੋਟ ਆਉਂਦੇ ਘਰੇ।
ਆਹ ਦੇਖ ਲਓ ਬੇਬੇ ਗਾਲਾਂ ਕੱਢਦੀ ਹੈ ਹੁਣ ਮੈਨੂੰ, ਕਹਿੰਦੀ ਇੰਨੇ ਪੈਸੇ ਖਰਚ ਕੇ ਆਈ ਐ, ਕਹਿੰਦੀ ਅਸੀਂ ਤਾਂ ਕਦੇ ਚਵਾਨੀ ਨਹੀਂ ਖਰਚੀ ਸੀ। ਲੈ ਦੱਸ, ਹਜੇ ਘੁੱਦੇ ਦੇ ਬਾਪੂ ਨੂੰ ਸਾਰਾ ਹਿਸਾਬ ਦੇਣਾ ਹੈਗਾ। ਦੇਖਦੀ ਹਾਂ ਜੇ ਬੇਬੇ ਨੂੰ ਦੱਸਦੀ ਹਾਂ ਜੇ ਹੋਰ ਗੱਲਾਂ। ਬੇਬੇ।
ਹਾਂ।
ਹੋਰ ਸਾਰੇ ਠੀਕ ਠਾਕ ਨੇ?
ਹਾਂ, ਸਭ ਠੀਕ ਨੇ।
ਬੇਬੇ, ਤੈਨੂੰ ਕੀ ਦੱਸਾਂ।
ਹਾਂ।
ਉੱਥੇ ਸਿਮਲੇ ਹੈਂ, ਉੱਥੇ ਤਾਂ ਭਾਈ ਸੇਬ ਹੀ ਸਿਓ, ਸਿਓ ਹੀ ਸਿਓ ਲੱਗ ਰਹੇ ਇੰਨੇ ਨੇ।
ਹੂੰ। ਹੂੰ। ਲੈ ਦੇਖ ਲੈ।
ਹਾਂ।
ਲਿਆਉਂਦੀ ਤੂੰ।
ਮੈਂ ਫਿਰ ਤੂੰ ਲੜੇਂਗੀ, ਮੈਂ ਕਹੇਂਗੀ ਪੈਸੇ ਖਰਚੇ ਆਈ।
ਹਾਂ। ਚੱਲ ਕੋਈ ਨਾ, ਚੰਗਾ ਵਧੀਆ ਰਹੀ, ਬਚਤ ਕਰ ਲਈ। ਆਪਣੇ ਖੇਤ ਬਥੇਰੇ ਅਮਰੂਦ ਨੇ, ਜਾਮਣਾ ਨੇ।
ਲੈ ਦੇਖੋ, ਕਹਿੰਦੀ ਬੱਚਤ ਕਰ ਲਈ, ਦੇਖੋ ਕਹਿੰਦੀ ਆਪਣੇ ਖੇਤ ਜਾਮਣਾ ਨੇ।
ਹੋਰ।
ਸੁਣਦੇ ਜਾਓ ਤੁਸੀਂ ਬੇਬੇ ਦੀਆਂ ਗੱਲਾਂ।
ਹਾਂ, ਜਾਮਣਾ ਨੇ, ਅਮਰੂਦ ਨੇ, ਕਾਲੋ ਜਦ ਘਰ ਵਰਗੀ ਤਾਂ ਰੀਸ ਨਹੀਂ ਜ਼ਰੂਰੀ।
ਬੇਬੇ, ਜਿਹੜੇ ਸਿਮਲੇ ਦੇ ਸਿਓ ਨੇ ਨਾ, ਉਹ ਲਿਆ ਸਾਰੇ ਲੋਕ ਲੈ ਕੇ ਆਏ ਨੇ।
ਹਾਂ।
ਮੈਂ ਵੀ ਥੋੜੇ ਜਿਹੇ ਤਾਂ ਲਿਆਈ ਹਾਂ, ਕਿੱਲੋ ਕੁ ਤਾਂ।
ਚੱਲ ਅੱਛਾ ਭਾਈ, ਉਧਰ ਕਹੇ ਜਿਹੇ ਲੋਕ ਨੇ, ਵਿੱਚੇ ਕਹਿੰਦੇ ਨੇ ਗਿੱਠ ਗਿੱਠ ਦੇ ਬੰਦੇ ਨੇ ਜਿਹੜਾ, ਉਹ ਕਿਹੜਾ ਦੇਸ਼ ਹੈਗਾ ਜਿੱਥੇ ਕਹਿੰਦੇ ਨੇ?
ਗਿੱਠ ਗਿੱਠ ਦੇ ਬੰਦੇ।
ਹਾਂ ਵੀ ਗਿੱਠ ਗਿੱਠ ਦੇ ਹੁੰਦੇ ਨੇ।
ਆਪਣੇ ਵਰਗੇ ਨੇ ਬੇਬੇ ਉੱਥੇ ਤਾਂ।
ਨਹੀਂ ਨਹੀਂ ਭਾਈ, ਮੈਂ ਤਾਂ ਸੁਣਦੀ ਹੈ, ਕਹਿੰਦੇ ਨੇ ਉਧਰ ਤਾਂ ਬੰਦੇ ਹੀ ਬਹੁਤ ਗਿੱਠ ਗਿੱਠ ਦੇ ਨੇ।
ਨਾ, ਉੱਥੇ ਨਹੀਂ ਹੈਗੇ।
ਹਾਂ।
ਉੱਥੇ ਬੇਬੇ ਬੰਦਿਆਂ ਨੇ ਸਾਰੇ ਨੇ, ਜਦੋਂ ਅਸੀਂ ਉਤਰੇ ਵੀ ਉੱਥੇ ਜਾ ਕੇ, ਬੇਬੇ ਸਾਰਿਆਂ ਨੇ ਕੋਟੀਆਂ ਸਵਾਟਰਾਂ ਪਾ ਰੱਖੀਆਂ।
ਹਾਂ। ਹਾਂ। ਇੰਨੀ ਠੰਡ ਹੈ?
ਹੋਰ ਇੱਧਰ ਲੈ ਕਿੰਨੀ ਗਰਮੀ ਹੈ ਜੇ ਵੱਡੇ ਦੀ ਲੈ ਦੇਖ ਲੈ ਹਨਾ, ਕਿੰਨਾ ਫਰਕ ਹੈ।
ਅੱਛਾ। ਹਾਂ। ਫੇਰ ਨਾ।
ਹੁਣ ਉਰੇ ਆ ਕੇ ਦੇਖਿਆ, ਹੁਣ ਇੰਨਾ ਸ਼ੁਕਰ ਆਪਣੇ ਤਾਂ ਉਰੇ ਮੀਂਹ ਪੈਣ ਲੱਗ ਰਿਹਾ, ਹੁਣ ਤਾਂ ਮੈਨੂੰ ਪਤਾ ਵੀ ਨਹੀਂ ਲੱਗਦਾ ਵੀ ਠੰਡ ਹੈ ਕਿ ਕਿਵੇਂ ਹੈ।
ਹਾਂ। ਕਿਵੇਂ ਹੈਗਾ?
ਉੱਥੇ ਤਾਂ ਬੇਬੇ ਤੂੰ ਕਦੇ ਜਾ ਕੇ ਦੇਖੀ ਸਿਮਲੇ 'ਚ?
ਨਾ, ਮੈਂ ਤਾਂ ਹੁਣ ਸ਼ਿਮਲੇ ਕੀ ਕਰਨਾ ਹੈ, ਹੁਣ ਤਾਂ ਮੈਂ ਗਾਹਾਂ ਹੀ ਜਾਊਂ ਸ਼ਿਮਲੇ।
ਨਾ, ਤੈਨੂੰ ਵੀ ਦਿਖਾ ਲਿਆਵਾਂਗੇ।
ਹਾਂ।
ਮੈਂ ਤਾਂ ਘੁੱਦੇ ਦੇ ਬਾਪੂ ਨੂੰ ਵੀ ਲੈ ਕੇ ਜਾਊਂਗੀ ਉੱਥੇ, ਪਹਾੜ ਹੀ ਪਹਾੜ ਨੇ ਐਡੇ ਐਡੇ ਵੱਡੇ ਵੱਡੇ, ਸਾਰੇ ਦਿਖਾ ਕੇ ਲਿਆਉਂਗੀ।
ਨਾ ਭਾਈ, ਉੱਧਰ ਤਾਂ ਤਿਲਕਣ ਵਾਲੀ ਆ ਪਹਾੜ, ਐਡੇ ਐਡੇ ਪਹਾੜਾਂ 'ਚ ਮੈਂ ਨਹੀਂ ਤੋਰਦੀ ਆਪਣੇ ਮੁੰਡੇ ਨੂੰ, ਨਾ ਮੈਂ ਆਪਣੇ ਘਰ ਵਾਲੇ ਨੂੰ ਤੋਰਾਂ, ਮੈਂ ਨਹੀਂ ਤੋਰਦੀ ਉਹਨਾਂ ਨੂੰ, ਨਾ ਨਾ।
ਜਾਣ ਨਹੀਂ ਦਿੰਦੀ?
ਨਾ, ਮੈਂ ਨਹੀਂ ਜਾਣ ਨਾ, ਮੈਂ ਘੁੱਦੇ ਨੂੰ ਜਾਣ ਦੇਵਾਂ, ਨਾ ਨਾ।
ਨਾ ਘੁੱਦੇ ਨੂੰ ਜਾਣ ਦਿੰਦੀ? ਲੈ ਦੇਖ ਲੈ, ਲੈ ਬੇਬੇ ਤਾਂ ਲੈ।
ਨਾ ਭਾਈ, ਮੈਂ ਨਹੀਂ ਜਾਣ ਹੈਂ?
ਭਾਨੀ ਮਾਰ ਹੈ। ਨਾ ਤੈਨੂੰ ਨਹੀਂ ਕਹਿੰਦੀ ਬੇਬੇ, ਮੈਂ ਤਾਂ ਉਧਰ ਗੱਲ ਕਰਦੀ ਸੀ। ਹੈ ਬੇਬੇ?
ਹਾਂ।
ਮੈਂ ਕਹਿੰਦੀ ਆ ਵੀ ਜੇ ਅਸੀਂ ਕਿਤੇ ਹੋਰ ਜਾ ਆਈਏ, ਪਰ ਹੁਣ ਵੀ ਮੇਰਾ ਤਾਂ ਜੀ ਕਰਦਾ ਘੁੰਮਣ ਨੂੰ ਕਿਤੇ।
ਹਾਂ। ਹੋਰ ਕਿੱਥੇ ਜਾਵੇਂਗੀ?
ਕਿਤੇ ਹੋਰ ਵਗ ਜਾਂਦੇ ਹਾਂ, ਹੁਣ ਮੈਂ ਤਾਂ 500 ਰੁਪਇਆ ਖਰਚ ਕੇ ਆਈ ਹਾਂ।
500 ਖਰਚਦੀ ਜਿਹੜੇ ਪੱਲੇ ਨੇ ਉਹ ਜਾਣੀ ਮੈਂ ਬਈ ਖਰਚ ਆਵਾਂ, ਕੋਲੇ ਨਾ ਰੱਖਾਂ, ਹਨਾ? ਇਹੀ ਗੱਲ ਹੈ।
ਹਾਂ, ਪੈਸਿਆਂ ਦਾ ਕੀ ਕਰਨਾ ਫਿਰ, ਨਾਲ ਬੰਨ੍ਹ ਕੇ ਲੈ ਕੇ ਜਾਣੇ ਨੇ?
ਨਾਲ ਤਾਂ ਬੰਨ੍ਹ ਕੇ ਕਿਸੇ ਨੂੰ ਜਾਂਦੇ, ਘਰ ਦੀਆਂ ਕਬੀਲਦਾਰੀਆਂ ਦਾ ਵੀ ਤੈਨੂੰ ਪਤਾ।
ਕੀ ਲੈਣਾ?
ਕੋਈ ਗੱਡਾ ਲੈ ਲਓ, ਕੋਈ ਮੋਟਰਸਾਈਕਲ ਲੈ ਲਓ, ਕੋਈ ਜਿਵੇਂ ਕਹਿੰਦੇ ਟਰਾਲੀ ਲੈ ਲਓ, ਗੱਡੀ ਲੈ ਲਓ।
ਲੈ ਸੁਣ ਲਓ ਬੇਬੇ ਤੋਂ ਤਾਂ, ਕਿ ਚੀਜ਼ਾਂ ਲੈ ਲਓ ਲੈ।
ਹਾਂ, ਖਰਚੇ ਕਰੀ ਜਾਣੇ ਨੇ।
ਚੰਗਾ ਬੇਬੇ, ਫਿਰ ਮੈਂ ਨਹੀਂ ਜਾਂਦੀ ਹੈਗੀ।
ਤੂੰ ਤਾਂ ਕਮਾਲ ਕਰਦੀ ਹੈ, ਤੂੰ ਤਾਂ ਖਰਚਣ ਵਾਲੀ ਆ ਗਈ, ਘਰ ਨਹੀਂ ਦੇਖਦੀ, ਘਰ ਨਹੀਂ ਦੇਖਦੀ ਤੂੰ।
ਸੰਨੀਆਂ ਕਰਿਆ।
ਸੰਨੀਆਂ ਕਰਿਆ ਭਾਈ, ਜਾ, ਮੈਸਾਂ ਭੁੱਖੀਆਂ ਖੜੀਆਂ ਨੇ। ਚੰਗਾ ਭਾਈ, ਉੱਠ ਖੜ ਹੁਣ, ਨਾ ਤਾਂ ਮੈਨੂੰ ਚਾਹ ਦੇ ਜਾ ਕਰਕੇ।
ਅੱਛਾ।
ਨਾਲੇ ਆਪਦੇ ਸੰਨੀ ਸੁੱਪੀ ਸੰਨੀਆਂ ਕਰਿਆ, ਮੈਸਾਂ ਨੂੰ ਪਾਣੀ ਧਾਣੀ ਪਿਆਇਆ, ਆ ਕੇ ਫੇਰ ਉਹ ਹਾਲ ਹਾਲ ਕਰਨਗੇ।
ਬੂ ਸੱਚੋਂ, ਅੱਜ ਤਾਂ ਸੰਨੀਆਂ ਕਰਨੀਆਂ ਨੇ ਮੈਸਾਂ ਨੂੰ। ਮੈਂ ਜਾਨੀ ਆ, ਘੁੱਦੇ ਦੇ ਬਾਪੂ ਨੇ ਕਿ ਗਾਲਾਂ ਕੱਢਣੀਆਂ ਨੇ ਵੀ ਕਦੋਂ ਦੀ ਆ ਰਹੀ ਆ ਸਿਮਲੇ ਤੋਂ, ਹੁਣ ਤੱਕ ਕੰਮ ਨਹੀਂ ਕਰੇ ਹੈਗੇ।
ਕੰਮ ਨਹੀਂ ਕਰੇ।
ਜਾਨੀ ਆ ਭਾਈ ਮੈਂ ਤਾਂ ਬਾਹਰਲੇ ਘਰ ਨੂੰ।